ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਵਧੀਆ ਕਰਕੇ ਭੁਰਜੀ। ਇਹ ਆਪਣੇ ਕੋਲ ਐਮ ਡੀ ਐਚ ਦੀ ਸੋਇਆਬੀਨ ਹੈ, ਇਹਦਾ ਆਪਾਂ ਚੂਰਮਾ ਲੈ ਕੇ ਆਂਦਾ ਤੇ ਇਹਦੀ ਕਰਾਂਗੇ ਆਪਾਂ ਭੁਰਜੀ ਬਣਾ ਕੇ ਤਿਆਰ। ਇਹਦੇ ਵਿੱਚ ਪਾਵਾਂਗੇ ਪਿਆਜ਼, ਅਦਰਕ, ਲਸਣ, ਟਮਾਟਰ ਤੇ ਹਰੀਆਂ ਮਿਰਚਾਂ, ਤੇ ਤੁਹਾਨੂੰ ਆਪਾਂ ਦੱਸਦੇ ਹਾਂ ਕਿਵੇਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਦੇ ਵਿੱਚ ਚੂਰਮੇ ਨੂੰ ਕੱਢ ਲਾਂਗੇ। ਇਸ ਚੂਰਮੇ ਨੂੰ ਆਪਾਂ ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਹਾਂ। ਇਹ ਆਪਣੇ ਕੋਲ ਇੱਕ ਵੱਡੀ ਕੌਲੀ ਆ ਚੂਰਮੇ ਦੀ, ਠੀਕ ਹੈ ਜੀ। ਤੇ ਇਹਨੂੰ ਆਪਾਂ ਪੂਰੇ ਇੱਕ ਗਲਾਸ ਪਾਣੀ ਦੇ ਵਿੱਚ ਭਿਓ ਕੇ ਰੱਖਾਂਗੇ ਪੰਜ ਮਿੰਟ ਦੇ ਲਈ, ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਲਓ ਜੀ, ਆਪਾਂ ਇੱਕ ਗਲਾਸ ਪਾਣੀ ਪਾਇਆ ਤੇ ਇਹਨੂੰ ਪੰਜ ਮਿੰਟ ਲਈ ਭਿਓ ਕੇ ਰੱਖਤਾ ਹੈ। ਤੇ ਹੁਣ ਆਪਾਂ ਕਰਦੇ ਤੜਕੇ ਦੀ ਤਿਆਰੀ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ ਇੱਕ ਕੜਛੀ। ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਜੀਰੇ ਦਾ, ਚੌਥਾ ਹਿੱਸਾ ਪਾਵਾਂਗੇ ਆਪਾਂ ਕਾਲੀ ਮਿਰਚ ਦਾ ਤੇ ਇੱਕ ਚਮਚਾ ਪਾਵਾਂਗੇ ਆਪਾਂ ਸੁੱਕਾ ਧਨੀਆ। ਸੁੱਕਾ ਧਨੀਆ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਆਪਣੀ ਸਿਹਤ ਲਈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਪਿਆਜ਼। ਲਓ ਜੀ, ਗੈਸ ਆਪਾਂ ਰੱਖਾਂਗੇ ਮੀਡੀਅਮ ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਣ ਬਿਲਕੁਲ ਵੀ ਨਾ ਰਵੇ। ਇਸ ਤਰੀਕੇ ਨਾਲ ਆਪਾਂ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਇਸੇ ਤਰੀਕੇ ਨਾਲ ਆਪਾਂ ਪਿਆਜ਼ਾਂ ਨੂੰ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਦਾ ਬਿਲਕੁਲ ਵੀ ਕੱਚਾਪਣ ਨਹੀਂ ਆਉਣਾ ਚਾਹੀਦਾ। ਇੱਕ ਦੋ ਮਿੰਟ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ ਇਸ ਤਰੀਕੇ ਦੇ ਨਾਲ। ਲਓ ਜੀ, ਗੈਸ ਆਪਣਾ ਮੀਡੀਅਮ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਲਸਣ, ਬਹੁਤ ਛੋਟੇ ਟੁਕੜਿਆਂ 'ਚ ਤੇ ਬਹੁਤ ਘੱਟ ਆਪਾਂ ਇਹਦੇ ਵਿੱਚ ਪਾਵਾਂਗੇ, ਜ਼ਿਆਦਾ ਆਪਾਂ ਬਿਲਕੁਲ ਵੀ ਐਡ ਨਹੀਂ ਕਰਨਾ ਹੈਗਾ। ਤੇ ਦੋ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਆਪਾਂ ਉਹਦੇ ਹਿਸਾਬ ਨਾਲ ਹੀ ਸਮਾਨ ਪਾਉਣਾ, ਠੀਕ ਹੈ ਜੀ। ਬਾਕੀ ਵੱਧ ਘੱਟ ਤੁਸੀਂ ਆਪ ਕਰ ਸਕਦੇ ਹੋ, ਉਸੇ ਹਿਸਾਬ ਨਾਲ ਆਪਣਾ ਸਾਰਾ ਸਮਾਨ ਪੈ ਜਾਂਦਾ। ਜਿਸ ਤਰ੍ਹਾਂ ਤੁਸੀਂ ਦੋ ਕੌਲੀਆਂ ਪਾਉਣਾ ਚਾਹੁੰਦੇ ਹੋ ਤਾਂ ਉਸੇ ਤਰੀਕੇ ਨਾਲ ਆਪਾਂ ਸਮਾਨ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਇਸ ਤਰੀਕੇ ਦੇ ਨਾਲ ਤੇ ਹੁਣ ਆਪਾਂ ਇਹਨੂੰ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰਾਂਗੇ। ਇਹਦਾ ਕੱਚਾਪਣ ਬਿਲਕੁਲ ਨਹੀਂ ਰਹਿਣਾ ਚਾਹੀਦਾ ਇਸ ਤਰੀਕੇ ਦੇ ਨਾਲ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਨਮਕ ਦਾ। ਇਹ ਆਪਣੇ ਕੋਲ ਸੇਂਧਾ ਨਮਕ ਆ, ਤੁਸੀਂ ਵੱਧ ਘੱਟ ਕਰ ਸਕਦੇ ਹੋ। ਇੱਕ ਦੋ ਮਿੰਟ ਚੰਗੀ ਤਰ੍ਹਾਂ ਫਿਰ ਭੁੰਨਾਂਗੇ ਆਪਾਂ ਤਾਂ ਕਿ ਆਪਣੇ ਪਿਆਜ਼ ਹਲਕੇ ਜਿਹੇ ਹੋਰ ਬਰਾਊਨ ਹੋ ਜਾਣ। ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਟਮਾਟਰ, ਠੀਕ ਹੈ ਜੀ। ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਭੁੰਨਣਾ ਹੈਗਾ ਤਾਂ ਕਿ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਇਸ ਤਰੀਕੇ ਨਾਲ ਬਣਾਈ ਹੋਈ ਭੁਰਜੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਪਨੀਰ ਦੀ ਭੁਰਜੀ ਵੀ ਖਾਧੀ ਹੋਊਗੀ ਤੇ ਆਪਾਂ ਜਦੋਂ ਆਂਡਿਆਂ ਦੀ ਬਣਾਉਂਦੇ ਹਾਂ, ਆਂਡਿਆਂ ਦੀ ਵੀ ਭੁਰਜੀ ਬਣਾ ਕੇ ਖਾਂਦੇ ਹਾਂ, ਬਹੁਤ ਵਧੀਆ ਲੱਗਦੀ ਹੈ। ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ। ਤੁਸੀਂ ਇਸ ਤਰੀਕੇ ਨਾਲ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਲਓ ਜੀ, ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਗੈਸ ਰੱਖਾਂਗੇ ਆਪਾਂ ਮੀਡੀਅਮ।
ਨਾਲ ਦੀ ਨਾਲ ਆਪਾਂ ਇਹਦੇ ਵਿੱਚ ਕੜਛੀ ਮਾਰਦੇ ਰਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਵੱਧ ਘੱਟ ਜਿਵੇਂ ਤੁਸੀਂ ਕਰਨਾ ਉਸ ਤਰੀਕੇ ਨਾਲ ਕਰ ਸਕਦੇ ਹੋ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਅੱਧਾ ਚਮਚਾ ਇਹਦੇ ਵਿੱਚ ਹਲਦੀ ਦਾ। ਨਮਕ ਆਪਾਂ ਪਹਿਲਾਂ ਐਡ ਕਰਤਾ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਅੱਧਾ ਚਮਚੇ ਤੋਂ ਘੱਟ ਥੋੜ੍ਹੀ ਜਿਹੀ ਕਸ਼ਮੀਰੀ ਮਿਰਚ, ਤਾਂ ਕਿ ਇਹਦਾ ਕਲਰ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ, ਠੀਕ ਹੈ ਜੀ। ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਐਡ ਕਰਨੀ, ਕਿਉਂਕਿ ਆਪਾਂ ਜ਼ਿਆਦਾਤਰ ਕਾਲੀਆਂ ਮਿਰਚਾਂ ਤੇ ਹਰੀਆਂ ਮਿਰਚਾਂ ਨੂੰ ਇਸਤੇਮਾਲ ਕਰਦੇ ਹਾਂ। ਹੁਣ ਇੱਕ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਹਲਦੀ ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਪਿਆਜ਼ਾਂ ਤੇ ਟਮਾਟਰ ਦੇ ਵਿੱਚ, ਤਾਂ ਕਿ ਇਹਦਾ ਕੱਚਾਪਨ ਬਿਲਕੁਲ ਚਲਾ ਜਾਵੇ ਤੇ ਕਲਰ ਵੀ ਬਹੁਤ ਵਧੀਆ ਆਵੇ ਆਪਣੀ ਭੁਰਜੀ ਦਾ। ਇਸੇ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਲਓ ਜੀ, ਹੁਣ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨ ਚੁੱਕਿਆ। ਗੈਸ ਕੀਤਾ ਹੋਇਆ ਆਪਾਂ ਮੀਡੀਅਮ। ਸਾਰੇ ਮਸਾਲੇ ਨੂੰ ਆਪਾਂ ਮੀਡੀਅਮ ਗੈਸ ਤੇ ਬਣਾ ਕੇ ਤਿਆਰ ਕੀਤਾ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ nutri ਭੁਰਜੀ, ਜਿਹੜੀ ਆਪਾਂ ਚੂਰਮਾ ਭਿਓ ਕੇ ਰੱਖਿਆ ਸੀ ਪੰਜ ਮਿੰਟ ਪਹਿਲਾਂ, ਉਹ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਲਓ ਜੀ, ਸਾਰੀ nutri ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਐਡ ਕਰ ਦਾਂਗੇ ਤੇ ਬਹੁਤ ਵਧੀਆ ਬਣਾ ਕੇ ਭੁਰਜੀ ਤਿਆਰ ਕਰਾਂਗੇ, ਕਿਉਂਕਿ ਇਹ ਬਹੁਤ ਛੇਤੀ ਬਣ ਜਾਂਦੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਪੰਜ ਛੇ ਮਿੰਟਾਂ ਦੇ ਵਿੱਚ ਤਿਆਰ ਹੋ ਕੇ ਆਪਣੀ ਭੁਰਜੀ ਬਣ ਕੇ ਤਿਆਰ ਹੋ ਜਾਂਦੀ ਹੈ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਇਸ ਤਰੀਕੇ ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਤੇ ਗੈਸ ਆਪਾਂ ਬਿਲਕੁਲ ਮੀਡੀਅਮ ਰੱਖਣਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਕੋਈ ਵੀ ਐਕਸਟਰਾ ਪਾਣੀ ਨਹੀਂ ਪਾਉਣਾ ਹੈਗਾ ਗਾ, ਸਾਰੀ ਆਪਾਂ ਇਸੇ ਮਸਾਲੇ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਬਹੁਤ ਵਧੀਆ ਬਣ ਕੇ ਆਪਣੀ ਤਿਆਰੀ। ਹੁਣ ਆਪਾਂ ਇਹਨੂੰ ਇੱਕ ਮਿੰਟ ਲਈ ਢੱਕ ਕੇ ਰੱਖ ਦਾਂਗੇ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਨੀਚੇ ਨਾ ਲੱਗੇ। ਬਹੁਤ ਵਧੀਆ ਬਣ ਕੇ ਭੁਰਜੀ ਤਿਆਰ ਹੁੰਦੀ ਹੈ। ਤੁਸੀਂ ਵੀ ਇੱਕ ਵਾਰੀ ਆਪਣੇ ਘਰੇ ਜ਼ਰੂਰ ਬਣਾਇਓ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਕਿ ਨੀਚੇ ਨਾ ਲੱਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੀ ਮੇਥੀ। ਸੁੱਕੀ ਮੇਥੀ ਦੇ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਭੁਰਜੀ ਨੂੰ ਬਣਾ ਕੇ ਕੀਤਾ ਹੈ ਤਿਆਰ। ਬਹੁਤ ਵਧੀਆ ਬਣ ਕੇ ਆਪਣੀ ਭੁਰਜੀ ਤਿਆਰ ਹੋਈ ਹੈ। ਤੁਸੀਂ ਇੱਕ ਦੀ ਜਗ੍ਹਾ ਤੇ ਤਿੰਨ ਤਿੰਨ ਚਾਰ ਚਾਰ ਰੋਟੀਆਂ ਖਾਓਗੇ, ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ ਇਹ। ਤੁਸੀਂ ਆਪਣੇ ਘਰੇ ਜ਼ਰੂਰ ਬਣਾਇਓ ਤੇ ਆਪਣੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.